ਬਹਰਹਾਲ ਅੱਜ ਤੋਂ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਲੋਕਾਂ ਲਈ ਸਫ਼ਰ ਹੁਣ ਮਹਿੰਗਾ ਹੋਣ ਜਾ ਰਿਹਾ। ਜੀ ਹਾਂ, National Highway Authority of India ਵੱਲੋਂ ਪੰਜਾਹ ਤੋਂ ਵੱਧ ਟੋਲਸ ਤੇ ਪੰਜ ਤੋਂ ਪੰਦਰਾਂ ਰੁਪਏ ਤੱਕ ਦੇ ਟੈਕਸ ਵਿੱਚ ਟੋਲ ਟੈਕਸ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਗਿਆ। ਸੋ ਜਿਨ੍ਹਾਂ ਨੇ ਹੁਣ ਸੜਕੀ ਵਾਹਨ ਜਿਹੜੇ ਨੇ, ਸੜਕਾਂ ਤੇ ਵਾਹਨ ਚਲਾਣੇ ਨੇ, ਟੋਲ ਕ੍ਰਾਸ ਕਰ ਰਹੇ ਨੇ, ਉਹਨਾਂ ਨੂੰ ਹੁਣ ਜ਼ਿਆਦਾ ਪੈਸੇ ਦੇਣੇ ਹੋਣਗੇ। ਜੇਬਾਂ ਤੇ ਸਿੱਧਾ ਸਿੱਧਾ ਅਸਰ ਪੈਣ ਵਾਲਾ ਹੈ। ਪੰਜਾਬ ਦੇ ਸਭ ਤੋਂ ਮਹਿੰਗੇ LadowalTollPlaza ਵਿੱਚ ਪੰਜ ਫੀਸਦੀ ਰੇਟ ਵਧੇ ਨੇ। ਹੁਣ ਕਾਰ ਦੇ ਲਈ ਇੱਕ ਪਾਸੇ ਦਾ ਰੇਟ ਦੋ ਸੌ ਤੀਹ ਰੁਪਏ ਤੇ ਦੋ ਪਾਸੇ ਦਾ ਤਿੰਨ ਸੌ ਪੰਤਾਲੀ ਰੁਪਏ ਰੇਟ ਹੋਣ ਜਾ ਰਿਹਾ ਹੈ। ਸੋ ਅੱਜ ਜਿਹੜੇ ਨੇ ਕਈ ਟੋਲਸ ਤੇ ਰੇਟ ਵਧ ਰਹੇ ਨੇ। ਕਾਰ ਲਈ ਇੱਕ ਪਾਸੇ ਦਾ ਰੇਟ ਦੋ ਸੌ ਤੀਹ, ਦੋ ਪਾਸੇ ਦਾ ਰੇਟ ਤਿੰਨ ਸੌ ਪੰਤਾਲੀ ਰੁਪਏ LadowalTollPlaza ਦਾ ਰੇਟ ਹੋਣ ਜਾ ਰਿਹਾ ਹੈ। ਲਾਈਟ ਕਮਰਸ਼ੀਅਲ ਵਾਹਨਾਂ ਦੇ ਲਈ ਇੱਕ ਪਾਸੇ ਦਾ ਰੇਟ ਤਿੰਨ ਸੌ ਸੱਤਰ, ਦੋਹਾਂ ਪਾਸੇ ਪੰਜ ਸੌ ਪਚਵੰਜਾ ਰੁਪਏ ਤੁਹਾਨੂੰ ਖਰਚਣੇ ਪੈਣਗੇ। ਇਸ ਤੋਂ ਇਲਾਵਾ ਬੱਸ, ਟਰੱਕ, ਟੂ ਐਕਸਲ ਵਾਹਨਾਂ ਦਾ ਇੱਕੋ ਪਾਸੇ ਦੇ ਲਈ ਰੇਟ ਸੱਤ ਸੌ ਪਚੱਤਰ, ਦੋ ਪਾਸੇ ਲਈ ਗਿਆਰਾਂ ਸੌ ਸੱਠ ਰੁਪਏ ਹੋਣ ਜਾ ਰਿਹਾ ਹੈ। ਤਿੰਨ ਐਕਸਲ ਕਮਰਸ਼ੀਅਲ ਵਾਹਨ ਵਿੱਚ ਇੱਕ ਪਾਸੇ ਲਈ ਰੇਟ ਅੱਠ ਸੌ ਪੰਤਾਲੀ ਤੇ ਦੋ ਪਾਸੇ ਲਈ ਬਾਰਾਂ ਸੌ ਪੰਤਾਲੀ ਰੁਪਏ ਹੋਣ ਜਾ ਰਿਹਾ ਹੈ। ਸੋ ਇਹ ਬਦਲਾਅ ਜਿਹੜੇ ਨੇ ਅੱਜ ਤੋਂ ਸ਼ੁਰੂ ਹੋ ਰਹੇ ਨੇ। ਹੈਵੀ ਮਲਟੀ ਐਕਸਲ ਵਾਹਨਾਂ ਦਾ ਇੱਕ ਪਾਸੇ ਰੇਟ ਬਾਰਾਂ ਸੌ ਪੰਦਰਾਂ ਤੇ ਦੋ ਪਾਸੇ ਅਠਾਰਾਂ ਸੌ ਵੀਹ ਰੁਪਏ ਹੋਣ ਜਾ ਰਿਹਾ। ਸੋ ਇਹ ਬਦਲਾਅ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਟੋਲ ਤੇ ਜਿਹੜਾ ਹੈ ਉਹ ਹੋਣ ਜਾ ਰਿਹਾ ਹੈ। ਤੇ ਹੁਣ ਜਿਨ੍ਹਾਂ ਨੇ ਸੜਕ ਦੇ ਜ਼ਰੀਏ ਸਫ਼ਰ ਕਰਨਾ ਹੈ ਆਪਣੇ ਵਾਹਨ ਲੈ ਕੇ, ਭਾਵੇਂ ਉਹ ਤੁਹਾਡੇ ਆਪਣੇ ਪ੍ਰਾਈਵੇਟ ਵਾਹਨ ਨੇ ਜਾਂ ਕਮਰਸ਼ੀਅਲ ਵਾਹਨ ਨੇ ਜਾਂ ਹੋਰ, ਉਹਨਾਂ ਨੂੰ ਇਹ ਜਿਹੜਾ ਵਾਧੂ ਟੋਲ ਦੇਣਾ ਹੋਵੇਗਾ। ਨਵੀਨ ਸ਼ਰਮਾ ਸਾਡੇ ਨਾਲ ਜੁੜੇ ਨੇ। ਨਵੀਨ, ਜਿਸ ਦੇ ਨਾਲ ਅੱਜ ਦੇਸ਼ ਭਰ ਵਿੱਚ ਵੱਖੋ-ਵੱਖ ਦਸ ਵੱਡੇ ਬਦਲਾਵ ਨੇ, ਲੇਕਿਨ ਸਭ ਤੋਂ ਅਹਿਮ ਕਿ ਜਿਹੜੇ ਟੋਲ ਨੇ ਜੋ ਪਹਿਲਾਂ ਹੀ ਬੜੇ ਮਹਿੰਗੇ ਨੇ, ਉਹਨਾਂ ਵਿੱਚ ਹੋਰ ਵੀ ਵਾਧਾ ਹੋਣ ਜਾ ਰਿਹਾ ਅੱਜ ਤੋਂ।
ਆ ਦੇਖੋ, ਬਿਲਕੁਲ, ਕਿਉਂਕਿ ਲੁਧਿਆਣੇ ਦਾ LadowalTollPlaza ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜਿੱਥੇ ਪਿਛਲੇ ਦੋ ਸਾਲ ਪਿਛਲੇ ਇੱਕ ਸਾਲ ਤੋਂ ਪਹਿਲੇ ਜਿਹੜੇ ਰੇਟ ਵਧਾਏ ਗਏ ਸੀ ਦੋ ਵਾਰੀ, ਔਰ ਹੁਣ ਜਿਹੜਾ ਅੱਜ ਦਾ ਜਿਹੜਾ ਹੁਣ ਸਾਲ ਹੈ, ਕਿਉਂਕਿ ਮਾਰਚ ਦਾ ਮਹੀਨਾ ਜਦੋਂ ਵਪਾਰੀ ਖਤਮ ਹੁੰਦਾ ਤਾਂ ਕਈ ਬਦਲਾਵ ਵਪਾਰ ਦੇ ਵਿੱਚ ਹੁੰਦੇ ਨੇ, ਪਰ ਟੋਲ ਪਲਾਜ਼ੇ ਦੇ ਜਿਹੜੇ ਰੇਟ ਹੈ, ਕਿਉਂਕਿ ਸਾਲ ਖਤਮ ਹੋਇਆ ਤਾਂ ਟੋਲ ਪਲਾਜ਼ੇ ਦੇ ਰੇਟ ਜਿਹੜੇ ਨੇ ਉਹ ਵਧਾ ਦਿੱਤੇ ਗਏ ਨੇ LadowalTollPlaza ਵੱਲੋਂ। ਅਗਰ ਮੈਂ ਕਾਰ ਦੀ ਗੱਲ ਕਰਾਂ ਤੇ ਕਾਰ ਦਾ ਇੱਕ ਪਾਸੇ ਦਾ ਜਿਹੜਾ ਹੁਣ ਟੋਲ ਜਿਹੜਾ ਅਦਾ ਕਰਨਾ ਪਏਗਾ ਉਹ ਦੋ ਸੌ ਤੀਹ ਰੁਪਏ ਹੈ ਔਰ ਦੋ ਪਾਸੇ ਦਾ ਤਿੰਨ ਸੌ ਪੰਤਾਲੀ ਰੁਪਏ ਹੈ। ਹਲਕੇ ਕਮਰਸ਼ੀਅਲ ਵਾਹਨ ਦਾ ਤਿੰਨ ਸੌ ਸੱਤਰ ਰੁਪਏ ਹੈ ਔਰ ਦੋ ਪਾਸੇ ਦਾ ਪੰਜ ਸੌ ਪਚਵੰਜਾ ਰੁਪਏ ਹੈ। ਬੱਸ ਅਤੇ ਟਰੱਕ ਟੂ ਐਕਸਲ ਸੱਤ ਸੌ ਪਝੱਤਰ ਤੇ ਗਿਆਰਾਂ ਸੌ ਸੱਠ ਰੁਪਏ ਦੋ ਪਾਸੇ ਦਾ, ਔਰ ਐਕਸਲ ਕਮਰਸ਼ੀਅਲ ਜਿਹੜੀ ਗੱਡੀ ਹੈ ਵੱਡੀ ਉਹ ਅੱਠ ਸੌ ਪੰਤਾਲੀ ਰੁਪਏ ਹੈ ਤੇ ਬਾਰਾਂ ਸੌ ਪੰਤਾਲੀ ਰੁਪਏ ਦੋ ਪਾਸੇ ਦਾ। ਤੇ ਮਲਟੀ ਐਕਸਲ ਜਿਹੜੀਆਂ ਗੱਡੀਆਂ ਨੇ ਵੱਡੀਆਂ, ਜਦੋਂ ਤੇ ਮਸ਼ੀਨਾਂ ਲੋਡ ਕਰਕੇ ਗੱਡੀਆਂ ਨਿਕਲਦੀਆਂ ਨੇ, ਉਹ ਬਾਰਾਂ ਸੌ ਪੰਦਰਾਂ ਰੁਪਏ ਇੱਕ ਪਾਸੇ ਦਾ, ਅਠਾਰਾਂ ਸੌ ਵੀਹ ਰੁਪਏ ਦੋ ਪਾਸੇ ਦਾ। ਇਸੇ ਤਰ੍ਹਾਂ ਜਿਹੜੇ ਪਾਸਿਸ ਹੈ ਪਰ ਮੰਥਲੀ ਬੰਦੇ ਨੇ, ਜਿਹੜੇ ਇੱਕ ਸਾਲ ਦੀ ਜਿਹੜੀ ਫੀਸ ਹੈ ਉਹ ਕਾਰ ਦੀ ਚੌਦਾਂ ਹਜ਼ਾਰ ਰੁਪਏ ਦੇ ਕਰੀਬ ਜਿਹੜੀ ਫੀਸ ਹੈ ਉਹ ਉਹ ਕਰ ਦਿੱਤੀ ਗਈ ਹੈ। ਸੋ ਪਾਸਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਔਰ ਜਿਹੜੇ ਰੋਜ਼ ਗੱਡੀਆਂ ਨਿਕਲਦੀਆਂ ਨੇ ਟੋਲ ਪਲਾਜ਼ੇ ਤੋਂ, ਲਾਡੋਵਾਲ ਟੋਲ ਪਲਾਜ਼ੇ ਤੋਂ, ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ।
ਜੀ,
ਸੋ ਕਾਫੀ ਇਹ ਜਿਹੜਾ ਮਹਿੰਗਾਈ ਦਾ ਜਨਤਾ ਦੇ ਉੱਤੇ ਭਾਰ ਹੈ, ਇਹ ਵੱਡਾ ਟੋਲ ਪਲਾਜ਼ੇ ਦਾ ਇਹ ਮਹਿੰਗਾਈ ਦੀ ਮਾਰ ਪਈ ਹੈ। ਔਰ ਅੱਜ ਤੋਂ ਇਹ ਰੇਟ ਜਿਹੜੇ ਹੈ ਇਹ ਸਾਰੇ ਜਿੰਨੇ ਵੀ ਪੰਜਾਬ ਦੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿੰਨੇ ਵੀ ਇਹ ਅੰਡਰ ਆਉਂਦੇ ਨੇ ਟੋਲ ਪਲਾਜ਼ੇ, ਉਹਨਾਂ ਸਾਰੇ ਟੋਲ ਪਲਾਜ਼ਾ ਦੇ ਅੱਜ ਤੋਂ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਟੋਲ ਪਲਾਜ਼ੇ ਅੱਜ ਤੋਂ ਇੱਕ ਅਪ੍ਰੈਲ ਤੋਂ ਰੇਟ ਜਿਹੜੇ ਆ ਉਹ ਲਾਗੂ ਹੋ ਚੁੱਕੇ ਨੇ ਜੀ।
ਬਿਲਕੁਲ, ਜਿਹੜਾ ਹੈ ਫੈਸਲਾ ਕਰ ਲਿਆ ਗਿਆ, ਟੋਲ ਦੇ ਰੇਟ ਜਿਹੜੇ ਨੇ ਵੱਧ ਗਏ ਨੇ, ਲੇਕਿਨ ਆਮ ਜਿਹੜੀ ਜਨਤਾ ਹੈ ਉਸ ਦੀ ਜੇਬ ਤੇ ਸਿੱਧਾ ਸਿੱਧਾ ਇਹ ਬੋਝ ਪੈਣ ਵਾਲਾ ਹੈ। ਪਹਿਲਾਂ ਹੀ ਜਿਸ ਤਰ੍ਹਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਟੋਲ ਦੇ ਰੇਟ ਬੜੇ ਜ਼ਿਆਦਾ ਨੇ ਔਰ LadowalTollPlaza ਦਾ ਰੇਟ ਪਹਿਲਾਂ ਹੀ ਬੜਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਪੰਜਾਬ ਵਿੱਚ ਔਰ ਉਸ ਵਿੱਚ ਵਾਧਾ। ਹਾਲਾਂਕਿ ਜੇ ਫੈਸਿਲਿਟੀਆਂ ਦੀ ਗੱਲ ਕਰੀਏ, ਸੜਕਾਂ ਦੀ ਗੱਲ ਕਰੀਏ ਤਾਂ ਉਸ ਤੋਂ ਲੈ ਕੇ ਅਕਸਰ ਅਸੀਂ ਕੰਪਲੇਂਟ ਜ਼ਰੂਰ ਦੇਖਦੇ ਹਾਂ। ਸੋ ਜੇ ਵਿਚਕਾਰ ਲੋਕਾਂ ਦੀ ਕੀ ਕੁਝ ਪ੍ਰਤੀਕਿਰਿਆ ਸਾਹਮਣੇ ਆਂਦੀ, ਦੇਖਣਾ ਬੜਾ ਅਹਿਮ ਹੋਏਗਾ ਨਵੀਨ।
ਉਹ ਬਿਲਕੁਲ, ਕਿਉਂਕਿ ਅਸੀਂ ਉਹ ਵੀ ਖਬਰਾਂ ਨਸ਼ਰ ਕਰਦੇ ਹਾਂ ਜਦੋਂ ਇਹਨਾਂ ਟੋਲ ਪਲਾਜ਼ਾ ਦੇ ਨਾਲ ਜਿਹੜੀਆਂ ਲੱਗਦੀਆਂ ਸੜਕਾਂ ਨੇ, ਕਿਉਂਕਿ ਜ਼ਿੰਮੇਵਾਰੀ ਟੋਲ ਪਲਾਜ਼ੇ ਦੀ ਹੁੰਦੀ ਹੈ, ਨੈਸ਼ਨਲ ਹਾਈਵੇ ਅਥਾਰਟੀ ਦੀ ਹੁੰਦੀ ਹੈ।
ਜੀ
ਜਦੋਂ ਐਡਾ ਟੈਕਸ ਜਿਹੜੀ ਜਨਤਾ ਤੈ ਜਨਤਾ ਅਦਾ ਕਰਕੇ ਜਾਂਦੀ ਹੈ ਤਾਂ ਅੱਗੇ ਸੜਕਾਂ ਵੀ ਖਸਤਾ ਹਾਲਤ 'ਚ ਮਿਲਦੀਆਂ ਨੇ ਔਰ ਕਈ ਵਾਰ ਸੜਕੀ ਹਾਦਸਿਆਂ ਦੇ ਦੌਰਾਨ ਅਜਿਹੀਆਂ ਪੋਲਾਂ ਖੁੱਲਦੀਆਂ ਵੀ ਨੇ ਔਰ ਲੋਕਾਂ ਦੇ ਵਿੱਚ ਇਸ ਵੇਲੇ ਰੋਸ਼ ਵੀ ਹੈ।
ਹੂੰ
ਔਰ ਕਈ ਵਾਰ ਲੁਧਿਆਣਾ ਦੇ LadowalTollPlaza ਤੇ ਜਿਹੜੀ ਜਨਤਾ ਜਦੋਂ ਲੰਘਦੀ ਹੈ ਤਾਂ ਉਹ ਉਹ ਕਾਫੀ ਰੋਸ਼ ਵਜੋਂ ਉੱਥੇ ਝਗੜੇ ਵੀ ਹੁੰਦੇ ਨੇ, ਕਿਉਂਕਿ ਇੱਕ ਪਾਸੇ ਦਾ ਜਦੋਂ ਜਦੋਂ ਫਾਸਟੈਗ ਵੀ ਨਹੀਂ ਲੱਗਿਆ ਹੁੰਦਾ ਗੱਡੀਆਂ ਦੇ ਤਾਂ ਉਸ ਦੇ ਕੋਲੋਂ ਡਬਲ ਟੋਲ ਵਸੂਲਿਆ ਜਾਂਦਾ।
ਜੀ
ਸੋ ਇਸ ਨੂੰ ਲੈ ਕੇ ਜਿੰਨੇ ਵੀ ਲੋਕ ਹੈਗੇ ਨੇ ਉਹਨਾਂ ਦੇ ਅੰਦਰ ਰੋਸ਼ ਵੀ ਵੇਖਣ ਨੂੰ ਮਿਲਦਾ ਔਰ ਇੱਕ ਸਾਲ ਦੇ ਵਿੱਚ ਦੋ ਵਾਰ ਟੋਲ ਦੇ ਰੇਟ ਵੀਹ ਸੌ ਚੌਵੀ ਚ ਵਧੇ ਨੇ ਔਰ ਵੀਹ ਸੌ ਪੱਚੀ ਚ ਹੁਣ ਸ਼ੁਰੂਆਤ।
ਬਿਲਕੁਲ, ਔਰ ਇਹ ਜਿਹੜਾ ਸਿੱਧਾ ਸਿੱਧਾ ਬੋਝ ਜਿਹੜੀ ਹੈ ਜਨਤਾ ਤੇ ਪੈ ਰਿਹਾ, ਜਿਨ੍ਹਾਂ ਨੇ ਇੱਥੋਂ ਲੰਘਣਾ ਹੈ, ਰੋਜ਼ ਕੰਮਾਂ ਲਈ ਜਾਣਾ ਹੈ। ਸੋ ਯਕੀਨਨ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਆਏਗੀ ਦੇਖਣਾ ਅਹਿਮ ਰਹੇਗਾ। ਬਹੁਤ ਬਹੁਤ ਸ਼ੁਕਰੀਆ ਨਵੀਨ ਫਿਲਹਾਲ ਦੀ ਜਾਣਕਾਰੀ ਲਈ। ਫਿਲਹਾਲ ਜਿਹੜੇ ਵਧੇ ਹੋਏ ਹੁਣ ਟੋਲ ਟੈਕਸ ਨੇ ਉਸ ਦੇ ਵਿੱਚ ਵਾਧਾ ਕਰਤਾ ਗਿਆ, ਅੱਜ ਤੋਂ ਲਾਗੂ ਹੋ ਰਹੇ ਨੇ।